ਫਰੀਦਕੋਟ ਸ਼ਹਿਰ ਚ ਲਗਾਤਾਰ ਦੁਕਾਨਾਂ ਚੋਰਾਂ ਦੇ ਹੜਿੱਕੇ ਛੜਦੀਆਂ ਨਜ਼ਰ ਆ ਰਹੀਆਂ ਹਨ ਪਿਛਲੇ ਦਿਨੀ ਫਰੀਦਕੋਟ ਦੇ ਨਹਿਰੂ ਸ਼ਾਪਿੰਗ ਸੈਂਟਰ ਚ ਦੋ ਦਿਨ ਚੋਰਾਂ ਨੇ ਦੁਕਾਨਾਂ ਚੋਂ ਸਮਾਨ ਚੋਰੀ ਕਰ ਫਰੀਦਕੋਟ ਦੇ ਦੁਕਾਨਦਾਰਾਂ ਨੂੰ ਵਿਪਤਾ ਪਾਈ ਸੀ ਉਸ ਤੋਂ ਬਾਅਦ ਪੁਲਿਸ ਵੱਲੋਂ ਚੋਰਾਂ ਨੂੰ ਕਾਬੂ ਕਰਨ ਲਈ ਤਤਪਰ ਹੋ ਗਈ ਸੀ ਪਰ ਉਹ ਚੋਰ ਪੁਲਿਸ ਅੜਿੱਕੇ ਆਏ ਜਾਂ ਨਹੀਂ ਹਜੇ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ ਪਰ ਹੁਣ ਚੋਰਾਂ ਨੇ ਫਿਰ ਤੋਂ ਬਿਜਲੀ ਦੀ ਦੁਕਾਨ ਦਾ ਅੱਧੀ ਰਾਤ ਨੂੰ ਸ਼ਟਰ ਪਨ ਕੇ ਬਿਜਲੀ ਦਾ ਸਮਾਨ ਪੱਖੇ ਮੋਟਰਾਂ ਵਗੈਰਾ ਚੋਰੀ ਕਰ ਚੋਰ ਗੱਡੀ ਭਰ ਕੇ ਫਰਾਰ ਹੋ ਗਏ ਮੇਰੇ ਬਿਜਲੀ ਦੀ ਦੁਕਾਨ ਆਈ ਇੱਥੇ ਠਾਕੁਰਦਵਾਰੇ ਕੋਲੇ ਗੁਲਾਟ ਇਲੈਕਟ੍ਰੋਨਿਕਸ ਦੇ ਨਾਲ ਹੀ ਮੈਨੂੰ ਤਕਰੀਬ 7:35 ਵੇ ਫੋਨ ਆਇਆਗਾ ਵੀ ਤੇਰੀ ਦੁਕਾਨ ਦਾ ਸ਼ਟਰ ਤੋੜਿਆ ਹੋਇਆਗਾ ਤੇ ਅਸੀਂ ਜਿਵੇਂ ਕੈਮਰੇ ਚੈੱਕ ਕਰਵਾਏ ਆ 1:21 ਮਿੰਟ ਤੋਂ ਪਹਿਲਾਂ ਬੰਦੇ ਆਏ ਆ ਉਹ ਸ਼ਟਰ ਤੋੜ ਕੇ ਉਸ ਤੋਂ ਬਾਅਦ ਤਿੰਨ 21 ਕਦੇ ਆ ਕੇ ਉਹਨਾਂ ਨੇ ਸਮਾਨ Mahindra ਪਿਕਅਪ ਦੇ ਰੱਖਿਆ ਪੰਜ ਜੀਨੇ ਸੀਗੇ ਉਹ ਜਿਵੇਂ ਕਿ ਕੈਮਰੇ ਚ ਆਪਾਂ ਦੇਖ ਪਾਏ ਆ ਆਏ ਅੱਛਾ ਪਹੁੰਚੀ ਪਹੁੰਚੀ ਆਉਣਾ ਬੋਲੋ ਕਿ ਕੀ ਕਾਰਵਾਈ ਕੀਤੀ ਉਹਨਾਂ ਕੋਲੋਂ ਕਾਰਵਾਈ ਉਹ ਕਰੀ ਜਾਂਦੇ ਜੀ ਆਪਦੀ ਸਾਰੇ ਦੇਖ ਰਹੇ ਆ ਕੈਮਰੇ ਕੂਮਰੇ ਦੇਖ ਰਹੇ ਵਧੀਆ ਕਰ ਰਹੀ ਕਾਰਗੋ ਕਿੰਨੇ ਤੋਂ ਦਾ ਜਿਹੜਾ ਨੁਕਸਾਨ ਹੋਇਆ ਨੁਕਸਾਨ ਤਾਂ ਹੀ ਤੁਸੀਂ ਦੇ ਲੋ ਸਾਰਾ ਬਾਰੀਆਂ ਪੂਰੀਆਂ ਖਾਲੀ ਆਈ ਪੱਖੇ ਸੀਗੇ ਜੀ ਮੇਰੇ ਇਨਵਰਟਰ ਬੈਟਰੀ ਸੀਗੇ ਜੀ ਚੁੱਲ੍ਹੇ ਸੀਗੇ ਟਰਿਮਰ ਸੀਗੇ ਹੀ ਬਾਕੀ ਸਟੈਂਡ ਵਾਲੇ ਪੱਖੇ ਸੀਗੇ ਜੀ ਜਿਹੜੇ ਟੇਬਲ ਤੇ ਰੱਖੇ ਕਿੰਨਾ ਨਸਬ ਹੋ ਗਿਆ ਜੀ 2 ਤੋਂ 2.5 ਲੱਖ ਦੇ ਵਿੱਚ ਵਿੱਚ ਨੁਕਸਾਨ ਹੋ ਗਿਆ ਹੀ ਮੇਰਾ ਬਾਕੀ ਨਿਕਮੁਖ ਪਤਾ ਨਹੀਂ ਕਿੰਨਾ ਹੋ ਕੀ ਕਹਿਣਾ ਚਾਹੁੰਦੇ ਆ ਕਿਸ ਤਰੀਕੇ ਦੀ ਇਨਸਾਫ ਮੰਗਦੇ ਬਸ ਹੀ ਮੇਰਾ ਸਮਾਨ ਜਤ ਤਵਾਬਸ ਹੋਵੇ ਜਬ ਬੰਦੇ ਫੜੇ ਜਾਣੀ ਪ੍ਰਸ਼ਾਸਨ ਸਾਰਾ ਮੇਰੇ ਸਾਥ ਦੇ ਜੇ ਬੰਦੇ ਫੜੇਗੇ ਤਾਂ ਦਾ ਸਮਾਨ ਨਾ ਵਾਪਸ ਹੋਇਆ ਫਿਰ ਦੇਖੋ ਫਿਰ ਗਾਂ ਤਾਂ ਬਚਣ ਗਈ ਜਿਹੜੇ ਹੁਣ ਮੈਂ ਤਾਂ ਹੁਣ ਚਕਾਰ ਹੋਈ ਗਈ ਗਾਂ ਵਾਲੇ ਤਾਂ ਬਚਣਗੇ ਨਾ ਜਿਹੜੇ ਰਹਿੰਦੇ ਸਰ ਕੀ ਕਹਿਣਾ ਚਾਹੁੰਗੇ ਦੇਖੋ ਇਹ ਪ੍ਰਸ਼ਾਸਨ ਦੀ ਸਭ ਤੋਂ ਵੱਡੀ ਨਲਾਕੀ ਹੈ ਜੀ ਇਹ ਸਾਡੇ ਸ਼ਹਿਰ ਦੇ ਵਿੱਚ ਸੱਤਵੀਂ ਅੱਠਵੀਂ ਚੋਰੀ ਹੈ ਤੇ ਹੁੰਦੀ ਵੀ ਸਾਰੇ ਇਲੈਕਟ੍ਰੋਨਿਕ ਦੁਕਾਨਾਂ ਦੇ ਉੱਤੇ ਹੀ ਹੈ ਇਹ ਵਿਚਾਰੇ ਦੇ ਜਾਨ ਸਾਹਿਬ ਦੀ ਦੁਕਾਨ ਤੇ ਰਾਤ ਚੋਰੀ ਹੋਈ ਹੈ ਜੀ ਕਿ ਤਕਰੀਬਨ 1:30 ਵਜੇ ਆਏ ਆ ਉਹਨਾਂ ਨੇ ਸ਼ਟਰ ਭੰਨਿਆ ਘੰਟਾ ਅੱਧਾ ਘੰਟਾ ਲਾ ਕੇ ਫਿਰ ਉਹ ਤੋਂ ਬਾਅਦ 3:30 3 ਵਜੇ ਆਇਆ ਟੈਂਪੂ ਲਾ ਕੇ ਮਿੰਦਰਾ ਪਿਕਅਪ ਲੈ ਕੇ ਉਹ ਲੱਦ ਕੇ ਲੈ ਕੇ ਲੈ ਕੇ ਗਏ ਆ ਜੀ ਪੂਰੀ ਦੁਕਾਨ ਦੁਕਾਨ ਦੇ ਵਿੱਚ ਕੋਈ ਸਮਾਨ ਹੀ ਨਹੀਂ ਛੱਡਿਆ ਉਹਨਾਂ ਨੇ ਤੇ ਇਹ ਮੈਂ ਤਾਂ ਪ੍ਰਸ਼ਾਸਨ ਤੋਂ ਹੀ ਮੰਗ ਕਰੂੰਗਾ ਇਹ ਤੇ ਧਿਆਨ ਦਿੱਤਾ ਜਾਵੇ ਸਭ ਤੋਂ ਵੱਧ ਜਿਹੜਾ ਜੇ ਚੋਰੀਆਂ ਬੰਦ ਹੋਣੀਆਂ ਚਾਹੀਦੀਆਂ ਕਾਰਨ ਕੀ ਹੈ ਰਾਤ ਨੂੰ ਪੀਸੀਆਰ ਦੀਆਂ ਟੀਮਾਂ ਵੀ ਲਗਾਤਾਰ ਨਹੀਂ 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 ਕਿਹੜੀ ਪੀਸੀਆਰ ਸਰ ਕਿਹੜੀ ਕਿਹੜੀ ਕਰਦੇ ਹੈਗੇ ਕੁਝ ਨਹੀਂ ਕਰਦੇ ਹੈਗੇ ਜੇ ਕਰਦੇ ਹੋਣ ਤਾਂ ਐਡੀ ਵੱਡੀਆਂ ਵਾਰਦਾਤਾਂ ਹੋਣ ਸਤਵੀਂ ਅੱਠਵੀਂ ਚੋਰੀ ਹੈ ਪਹਿਲੀ ਦੂਜੀ ਜੀ ਬੰਦੇ ਨੂੰ ਅਗਲ ਆ ਜਾਂਦੀ ਹੈ ਨਾ ਤਾਂ ਐਸਐਚਓ ਕੁਝ ਕਰਦਾ ਨਾ ਪ੍ਰਸ਼ਾਸਨ ਕੁਝ ਕਰਦਾ ਜੀ ਇੱਥੇ ਇਹ 2-3 ਲੱਖ ਦੇ ਕਰੀਬ ਹੋਇਆ ਜੀ ਇਹਨਾਂ ਦਾ ਨੁਕਸਾਨ ਹਾਂਜੀ ਕੀ ਕਹਿਣਾ ਦਿਓ ਮੈਂ ਤੁਹਾਨੂੰ ਕੀ ਕਹਿਣਾ ਕਿ ਸਾਡੇ ਗਰੀਬ ਬੰਦੇ ਨੂੰ ਸਮਾਨ ਵਾਪਸ ਦਿਵਾਣਾ ਚਾਹੀਦਾ ਚੋਰ ਫੜਨੇ ਚਾਹੀਦੇ ਆ ਜੀ ਤੇ ਬੰਦ ਹੀ ਸਜ਼ਾ ਉਹਨਾਂ ਨੂੰ ਦੇਣੀ ਚਾਹੀਦੀ ਆ ਉਹਨਾਂ ਨਾਲੇ ਸਮੇਂ ਦੇ ਵਿੱਚ ਉਹਨਾਂ ਨਾਲੇ ਸਾਹਮਣੇ ਦੇ ਵਿੱਚ ਇਹਨਾਂ ਤੇ ਨਾ ਨਾਚਣ ਕੇਲ ਪਾਣੀ ਚਾਹੀਦੀ ਹੈ ਜੀ ਤਾਂ ਜੀ ਕੋਈ ਦਾ ਹੋਰ ਨੁਕਸਾਨ ਹਾਂ ਤਾਂ ਜੋ ਕਿਸੇ ਹੋਰ ਦਾ ਨੁਕਸਾਨ ਚੋਰੀ ਹੋਈ ਹੈ ਕਿਉਂਕਿ ਦੂਜੀ ਤੀਜੀ ਵਾਰ ਫਿਰ ਕੋਲ ਦੇ ਵਿੱਚ ਘਟਨਾ ਵਾਪਰੀ ਸੀ। ਕੁਝ ਸਾਨੂੰ ਹੁਣ ਪਤਾ ਲੱਗਿਆ ਇੱਥੇ ਵਾ ਇਲੈਕਟ੍ਰੋਨਿਕਸ ਦੀ ਦੁਕਾਨ ਤੇ ਰਾਤ ਨੂੰ ਚੋਰੀ ਹੋਈ ਹੈ। ਆਏ ਆ ਹੁਣੇ ਆਇਆ ਮੌਕੇ ਤੇ ਪਤਾ ਲੱਗਿਆ ਹੈਗਾ ਚੈੱਕ ਕਰ ਰਹੇ ਆ ਕੁਝ ਪੱਖੇ ਵਗੈਰਾ ਔਰ ਇਲੈਕਟ੍ਰੋਨਿਕਸ ਦਾ ਸਮਾਨ ਚੋਰੀ ਹੋਇਆ ਹੈ। ਸੀਸੀਟੀਵੀ ਕੈਮਰੇ ਦੇ ਦੇਖ ਰਹੇ ਆ ਟੀਮਾਂ ਬਣਾ ਦਿੱਤੀਆਂ ਹੈਗੀਆਂ। ਜਲਦੀ ਪਤਾ ਕਰ ਲਾਂਗੇ ਜੀ ਕਿੰਨਾ ਨੁਕਸਾਨ ਹੋਇਆ ਹੈ ਅਜੀ ਦੱਸ ਰਹੇ ਆ ਜੀ ਉਹ ਮਤਲਬ ਕੋ ਪੱਖੇ ਵਗੈਰਾ ਹੈ ਉਹ ਆਪਣਾ ਹਸਾਬਤਾ ਬੁਲਾ ਰਿਹਾ ਸਾਨੂੰ ਹਸਾਬਤਾ ਬੁਲਾ ਕੇ ਦੱਸ ਦੇਗਾ ਕਿੰਨਾ ਨੁਕਸਾਨ ਹੋਇਆ ਸਰ ਇਸ ਤੋਂ ਪਹਿਲਾਂ ਵੀ ਜੁ ਹੋਇਆ ਹੁਣ ਅਮਰੀਕਨ ਸੈਕਟੀ ਵਿੱਚ ਵੀ ਇਹ ਘਟਨਾ ਵਾਪਰੀਆਂ ਕਿਉਂਆਂ ਹੋਈਆਂ ਆ ਕਾਰਨ ਕੀ ਹੈ ਲਗਾਤਾਰ ਕਿਉਂ ਦੇਖੋ ਮੈਂ ਤਾਂ ਜੀ ਕੱਲ ਨੂੰ ਜੁਆਇਨ ਕੀਤਾ ਹੈਗਾ ਮੈਨੂੰ ਇਸ ਘਟਨਾ ਦਾ ਨਹੀਂ ਪਤਾ ਹੈਗਾ ਇਹ ਪਤਾ ਲੱਗਿਆ ਆਏ ਆ ਸਾਰੀਆਂ ਚੀਜ਼ਾਂ ਨੂੰ ਦੇਖ ਲੈਣੇ ਆ ਜੀ ਜਲਦੀ ਇਨਸਾਫ ਹੋਵਾਂਗੇ ਇਹਨਾਂ ਨੂੰ ਬਿਲਕੁਲ ਜੀ ਬਿਲਕੁਲ ਪ੍ਰੌਪਰਟੀ ਵੇਚਣੇ ਅਤੇ ਖਰੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰੌਪਰਟیز